Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਧਰਤੀ ਮਾਤਾ। ਠੀਕ ਹੈ, ਅਰਥ ਜਿਹਨੂੰ ਅਸੀਂ ਕਹਿੰਦੇ ਆ, ਇੰਪੋਰਟੈਂਟ ਹੈ ਪੈਰਾ ਰਚਨਾ। Now let's start. ਧਰਤੀ ਮਾਤਾ ਦੀ ਪੂਜਾ ਪੂਰਵ ਇਤਿਹਾਸ ਕਾਲ ਤੋਂ ਪ੍ਰਚਲਿਤ ਹੈ, ਯਾਨੀ ਕਿ ਪੁਰਾਣੇ ਸਮੇਂ ਤੋਂ ਹੀ ਧਰਤੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਧਰਤੀ ਸਿਰਫ ਅੰਨਦਾਤਾ ਤੇ ਫਲਦਾਤਾ ਹੀ ਨਹੀਂ, ਧਰਤੀ ਉੱਪਰ ਵਸਦੇ ਸਭ ਪ੍ਰਾਣੀਆਂ ਤੇ ਬਨਸਪਤੀ ਦੀ ਰੱਖਿਅਕ ਤੇ ਪਾਲਕ ਵੀ ਹੈ। ਯਾਨੀ ਕਿ ਧਰਤੀ ਸਿਰਫ ਸਾਨੂੰ ਖਾਣ ਪੀਣ ਤੇ ਫਲ ਹੀ ਨਹੀਂ ਦਿੰਦੀ, ਸਗੋਂ ਜਿਹੜੇ ਉਹਦੇ ਉੱਤੇ ਪ੍ਰਾਣੀ ਰਹਿੰਦੇ ਆ, ਤੇ ਪ੍ਰਾਣੀ ਮਤਲਬ ਜਿਵੇਂ ਜੀ ਜੀਵ ਜੰਤੂ, ਠੀਕ ਹੈ, ਜਿਵੇਂ ਅਸੀਂ ਵੀ ਰਹਿੰਦੇ ਹਾਂ, ਤੇ ਬਨਸਪਤੀ ਦੀ ਰੱਖਿਅਕ, ਯਾਨੀ ਕਿ ਸਾਰਿਆਂ ਦੀ ਰੱਖਿਆ ਕਰਨ ਵਾਲੀ ਤੇ ਪਾਲਕ ਵੀ ਹੈ। ਠੀਕ ਹੈ। ਧਰਤੀ ਦੇਵੀ ਭੂਮੀ ਦੇ ਰੂਪ ਵਿੱਚ ਹਰ ਥਾਂ ਵਿਆਪਕ ਹੈ। ਇਸ ਨੂੰ ਛੂਹ ਕੇ ਪੂਜਿਆ ਜਾ ਸਕਦਾ ਹੈ। ਧਰਤੀ ਦੀ ਕੋਈ ਮੂਰਤ ਨਹੀਂ ਬਣਾਈ ਜਾਂਦੀ, ਜਿਵੇਂ ਬਾਕੀ ਭਗਵਾਨਾਂ ਦੀ ਮੂਰਤਾਂ ਮੂਰਤੀਆਂ ਟੈਂਪਲ 'ਚ ਰੱਖੀਆਂ ਹੁੰਦੀਆਂ, ਪਰ ਧਰਤੀ ਦੀ ਕੋਈ ਮੂਰਤ ਨਹੀਂ ਹੈ। ਠੀਕ ਹੈ। ਤੇ ਨਾ ਹੀ ਕੋਈ ਪੂਜਣਯੋਗ ਅਸਥਾਨ ਸਿਰਜਿਆ ਜਾਂਦਾ ਹੈ, ਤੇ ਨਾ ਹੀ ਕੋਈ ਇਹਦੀ ਮੂਰਤੀ ਹੈ, ਤੇ ਨਾ ਹੀ ਕੋਈ ਕੋਈ ਟੈਂਪਲ ਵਗੈਰਾ ਰੱਖਿਆ ਹੋਇਆ ਕਿ ਇਹ ਧਰਤੀ ਮਾਤਾ ਦਾ ਟੈਂਪਲ ਹੈ, ਕੁਛ ਕੁਛ ਵੀ ਨਹੀਂ ਸਿਰਜਿਆ ਗਿਆ। ਫਿਰ ਵੀ ਕਈ ਪਿੰਡਾਂ ਵਿੱਚ ਦਰੱਖਤਾਂ ਹੇਠਾਂ ਪੱਥਰਾਂ, ਗੀਟੀਆਂ ਜਾਂ ਠਿੱਕਰੀਆਂ ਦੀ ਢੇਰੀ ਜਿਹੀ ਵੇਖਣ ਨੂੰ ਮਿਲਦੀ ਹੈ। ਲੋਕੀ ਇੱਥੇ ਹੀ ਧਰਤੀ ਦੇਵੀ ਦੀਆਂ ਸੁੱਖਣਾ ਸੁੱਖਦੇ, ਦੁੱਧ, ਫਲ ਤੇ ਅੰਨ ਭੇਟ ਕਰਦੇ। ਇੱਥੇ ਹੀ ਘਿਓ ਦੇ ਦੀਵੇ ਬਾਲੇ ਜਾਂਦੇ ਹਨ। ਦੁੱਧ ਦੀਆਂ ਚੋਣ ਵਾਲੀਆਂ ਕੁਝ ਧਾਰਾਵਾਂ ਧਰਤੀ ਨੂੰ ਭੇਟ ਕੀਤੀਆਂ ਜਾਂਦੀਆਂ ਹਨ ਅਤੇ ਵਾਢੀ ਵੇਲੇ ਕੁਝ ਬੂਟੇ ਧਰਤੀ ਲਈ ਛੱਡ ਦਿੱਤੇ ਜਾਂਦੇ ਹਨ। ਇਸ ਤਰ੍ਹਾਂ ਨਵੇਂ ਮਕਾਨ ਦੀ ਨੀਂਹ ਰੱਖਣ ਲੱਗਿਆਂ ਪਹਿਲਾਂ ਨਾਰੀਅਲ, ਸੰਧੂਰ, ਚਾਂਦੀ ਦੇ ਸਿੱਕੇ, ਮੋਤੀ ਆਦਿ ਮੌਲੀ ਦੇ ਧਾਗੇ ਵਿੱਚ ਪਰੋ ਕੇ ਧਰਤੀ ਮਾਤਾ ਦੇ ਭੇਟ ਚੜਾਏ ਜਾਂਦੇ ਹਨ। ਜਦੋਂ ਵੀ ਕੋਈ ਨਵਾਂ ਮਕਾਨ ਬਣਾਉਂਦਾ ਤੇ ਉਹ ਇਹ ਸਮਾਨ ਧਰਤੀ ਦੇ ਥੱਲੇ ਰੱਖਿਆ ਜਾਂਦਾ, ਨੀਂਹ ਪੱਥਰ ਜਿਹਨੂੰ ਅਸੀਂ ਕਹਿੰਦੇ ਹਾਂ ਨਾ। ਸੰਕਟ ਵੇਲੇ ਔਰਤਾਂ ਧਰਤੀ ਮਾਤਾ ਨੂੰ ਰੱਖਿਆ ਲਈ ਦੁਹਾਈ ਦਿੰਦੀਆਂ ਹਨ। ਧਾਰਨਾ ਹੈ ਕਿ ਸਤੀ ਦੀ ਪੱਤ, ਪੱਤ ਮਤਲਬ ਇੱਜ਼ਤ, ਧਰਤੀ ਹੀ ਰੱਖਦੀ ਹੈ। ਠੀਕ ਹੈ, ਇੰਪੋਰਟੈਂਟ ਹੈ ਪੈਰਾ ਰਚਨਾ ਧਰਤੀ ਮਾਤਾ।